ਅੱਜ ਫਰਿੱਜ 'ਚ ਪਏ ਹੋਣੇ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਜਿਹੜੇ ਸਾਡੇ ਚੈਨਲ ਤੇ ਅਜੇ ਪਹਿਲੀ ਵਾਰ ਆਏ ਨੇ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਸ਼ਾਮ ਦੇ ਜਿਹੜੇ 5 ਵੱਜ ਚੁੱਕੇ ਆ ਤੇ ਹੁਣ ਸ਼ਾਮ ਦੇ ਰੋਟੀ ਪਾਣੀ ਦਾ ਟਾਈਮ ਹੋ ਗਿਆ। ਤੇ ਆਪਾਂ ਜਿਹੜੀਆਂ ਵੀਡੀਓ ਬਣਾਉਂਦੇ ਹੁੰਦੇ ਆ ਦਰੀਆਂ ਚਾਦਰਾਂ ਦੀਆਂ, ਉਹ ਬਣਾਉਣ ਲੱਗੇ ਸੀ, ਪਰ ਧੁੱਪ ਬਹੁਤ ਸੀ। ਅਸੀਂ ਕਿਹਾ ਪਹਿਲਾਂ ਵੀ ਦਾਲ ਪਾਣੀ ਬਣਾ ਲਈਏ। ਤੇ ਮੀਂਹ ਹਲੇ ਪੈ ਨਹੀਂ ਰਿਹਾ। ਕਿੱਥੇ ਕਿੱਥੇ ਮੀਂਹ ਪਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਗਰਮੀ ਬਹੁਤ ਜ਼ਿਆਦਾ, ਗਰਮੀ ਨੇ ਤਾਂ ਬਹੁਤ ਹੀ ਵੱਟ ਕੱਢੇ ਪਏ ਆ। ਸਾਡੇ ਪਿੰਡ ਤਾਂ ਬਿਲਕੁਲ ਵੀ ਮੀਂਹ ਨਹੀਂ ਪਿਆ। ਹਨੇਰੀਆਂ ਤਾਂ ਜਿਹੜੀਆਂ ਬਹੁਤ ਆ ਗਈਆਂ ਤੇ ਮੀਂਹ ਤਾਂ ਬਿਲਕੁਲ ਵੀ ਨਹੀਂ ਪਿਆ। ਬਹੁਤ ਜ਼ਿਆਦਾ ਗਰਮੀ ਆ। ਜਿਹੜਾ ਬੱਚਿਆਂ ਨੂੰ ਕੰਮ ਮਿਲਿਆ, ਸਕੂਲ ਵਾਲਿਆਂ ਨੇ ਦਿੱਤਾ ਹਨਾ, ਬੱਚਿਆਂ ਨੂੰ ਨਹੀਂ ਦਿੱਤਾ, ਮੈਨੂੰ ਲੱਗਦਾ ਵੀ ਆਪਾਂ ਨੂੰ ਮੰਮੀਆਂ ਨੂੰ ਦੇਤਾ ਹਨਾ ਕੰਮ। ਸਾਰਾ ਦਿਨ ਬੱਚਿਆਂ ਨੂੰ ਇੰਨੇ ਪ੍ਰੋਜੈਕਟ ਦਿੱਤੇ ਪਏ ਆ ਬਣਾਉਣ ਨੂੰ, ਤੇ ਜੇ ਛੋਟੇ ਦਾ ਕਰਦੇ ਆ, ਨਾਲ ਹੀ ਵੱਡਾ, ਮੇਰਾ ਕਰ ਦੋ। ਮੈਂ ਕਿਹਾ ਵੀ ਛੁੱਟੀਆਂ ਤੁਹਾਨੂੰ ਨਹੀਂ ਹਨਾ, ਵੀ ਇਹ ਤਾਂ ਮਾਵਾਂ ਨੂੰ ਕੰਮ ਪਾਇਆ ਹੋਇਆ ਵਾ, ਵੀ ਮਾਵਾਂ ਬੈਠੀਆਂ ਆਹਰੇ ਲੱਗੀਆਂ ਰਹਿਣ। ਸਵੇਰ ਦਾ ਜਦੋਂ ਨੂੰ 10 ਕੁ ਵਜੇ ਨੂੰ ਆਪਾਂ ਕੰਮ ਨਿਬੇੜ ਕੇ ਬਹਿੰਦੇ ਹਾਂ, ਉਦੋਂ ਹੀ ਐਂ ਹੋ ਜਾਂਦਾ ਵੀ ਬੱਚਿਆਂ ਦਾ ਕੰਮ ਨਿਬੇੜ ਦਈਏ ਸਕੂਲ ਦਾ। ਪਰ ਮੈਂ ਤਾਂ ਇਹ ਚੀਜ਼ ਨਾਲ ਸਹਿਮਤ ਹਾਂ ਵੀ ਜੇ ਬੱਚਿਆਂ ਨੂੰ ਹੁਣ ਪ੍ਰੋਜੈਕਟ ਵਗੈਰਾ ਦਿੱਤੇ ਪਏ ਆ ਹਨਾ ਇੰਨੇ, ਜੇ ਆਉਂਦਾ ਹੀ ਨਹੀਂ ਬੱਚਿਆਂ ਨੂੰ ਬਣਾਉਣਾ ਤੇ ਉਹਦਾ ਫਾਇਦਾ ਕੀ ਹੈ ਦਿੱਤੇ ਦਾ ਹਨਾ, ਜੇ ਮਾਵਾਂ ਨੇ ਬਣਾ ਕੇ ਦੇਣੇ ਆ। ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਸਕੂਲ 'ਚ ਹਨਾ, ਆਪਣੇ ਟਾਈਮ 'ਚ, ਜਿਹੜੇ ਸਾਡੇ ਜਿਵੇਂ 90 ਤੋਂ ਬਾਅਦ ਵਾਲੇ ਆ ਸਾਰੇ ਹਨਾ, ਤੇ ਆਪਾਂ ਤਾਂ ਲਿਖਾਈਆਂ ਹੀ ਦਿੰਦੇ ਹੁੰਦੇ ਸੀ, ਆਪਾਂ ਨੂੰ ਤਾਂ ਕਰਨੀਆਂ ਵੀ ਲਿਖਾਈਆਂ ਕਰ ਦੋ, 30-30 ਲਿਖਾਈਆਂ। ਤੇ ਪਰ ਹੁਣ ਤੇ ਸਮੇਂ ਦੇ ਨਾਲ ਤਾਂ ਹਨਾ ਕੰਮ ਵੀ ਸਾਰੇ ਬਦਲ ਗਏ, ਖੇਡਾਂ ਵੀ ਬਦਲ ਗਈਆਂ, ਸਾਰਾ ਕੁਝ ਹੀ ਬਦਲ ਗਿਆ। ਤੇ ਇਹਨਾਂ ਤਾਂ ਵਿਚਾਰਿਆਂ ਨੂੰ ਇੰਨੇ ਪ੍ਰੋਜੈਕਟ, ਮਾਡਲ, ਪਤਾ ਨਹੀਂ ਕੀ ਕੀ ਕੁਛ ਦਿੱਤਾ ਪਿਆ, ਆਉਂਦਾ ਇਹਨਾਂ ਨੂੰ ਕੁਛ ਹੈ ਨਹੀਂ, ਆਉਂਦਾ ਕੁਛ ਨਹੀਂ, ਉਹ ਬਣਾਉਣਾ ਸਾਨੂੰ ਪੈਂਦਾ ਵਾ। ਪਹਿਲਾਂ ਅਸੀਂ YouTube ਤੇ ਦੇਖਦੇ ਆਂ ਵੀ ਕਿਵੇਂ ਬਣਾਉਣਾ ਵਾ, ਫੇਰ ਬਣਾ ਕੇ ਦੇਈਦਾ ਵਾ। ਸਾਰਾ ਦਿਨ ਲੱਗੇ ਰਹਿੰਦੇ ਆ। ਆਪਣੇ ਟਾਈਮ ਹੈ ਨਾ ਜ਼ਿਆਦਾ ਵਧੀਆ ਸੀਗੇ।
ਬਾਏ।
ਆਪਾਂ ਤਾਂ ਜਦੋਂ ਨਾਨਕੇ ਜਾਂਦੇ ਸੀ, ਮੁੜ ਕੇ ਹੀ ਨਹੀਂ ਆਉਂਦੇ ਸੀ ਹਨਾ। ਬੱਚੇ ਨਾਨਕੇ ਗਏ, ਗੁਰਜਾਪ ਤਾਂ ਕਹਿੰਦੀ ਵੀ ਮੈਂ ਤਾਂ ਛੇਤੀ ਪਿੰਡ ਜਾਣਾ, ਦਾਦੀ ਨੂੰ ਉੱਧਰ ਗਈ, ਵੀ ਮੈਨੂੰ ਤਾਂ ਛੇਤੀ ਛੱਡ ਆਓ ਦਾਦੀ ਕੋਲੇ। ਤੇ ਤਾਜ ਤਾਂ ਹਲੇ ਰਹਿ ਪਿਆ। ਤੇ ਆਪਾਂ ਨੂੰ ਤਾਂ ਕੁੱਟ ਕੇ ਹੀ ਲੈ ਕੇ ਆਉਂਦੇ ਹੁੰਦੇ ਸੀ ਵੀ ਚਲੋ ਪਿੰਡ ਨੂੰ ਹਨਾ। ਸਮੇਂ ਨਾਲ ਸਾਰਾ ਕੁਛ ਹੀ ਬਦਲ ਚੁੱਕਿਆ ਵਾ। ਤੇ ਅੱਗੇ ਤਾਂ ਜੂਨ ਦੀਆਂ ਛੁੱਟੀਆਂ ਹੋਣੀਆਂ ਤੇ ਜਾਂਦਿਆਂ ਨੂੰ ਨਾਨੀ ਨੇ ਵੀ ਕੋਈ ਚਾਦਰ ਲੈ ਦੇਣੀ ਜਾਂ ਦਰੀ ਲਾ ਦੇਣੀ ਵੀ ਚਲੋ ਵੀ ਕੱਢੋ ਬਣਾਓ। ਤੇ ਪਰ ਹੁਣ ਆਪਣੇ ਬੱਚੇ ਤਾਂ ਜਾਣ ਸਾਰ, ਨਾਨੀ ਸਾਨੂੰ ਆਹ ਲੈ ਦੋ, ਨਾਨੀ ਸਾਨੂੰ ਉਹ ਲੈ ਦੋ, ਅਸੀਂ ਆਹ ਖਾਣਾ, ਅਸੀਂ ਆਹ ਪੀਣਾ। ਤੇ ਨਾਨੀਆਂ ਨੂੰ ਵੀ ਬਹੁਤ ਫਿਕਰ ਹੁੰਦਾ ਵੀ ਜਾ ਕੇ ਦਾਦੀਆਂ ਨੂੰ ਨਾ ਦੱਸ ਦੇਣ ਵੀ ਸਾਨੂੰ ਕੁਛ ਲੈ ਕੇ ਨੀ ਦਿੱਤਾ। ਉਹਨਾਂ ਨੂੰ ਜ਼ਿਆਦਾ ਫਿਕਰ ਹੁੰਦਾ ਵੀ ਜਾ ਕੇ ਦੱਸਣਗੇ ਵੀ ਸਾਡੀਆਂ ਨਾਨੀਆਂ ਨੇ ਸਾਨੂੰ ਕੀ ਲੈ ਕੇ ਦਿੱਤਾ।
ਹਨਾ। ਆਪਣੇ ਸਮੇਂ ਜ਼ਿਆਦਾ ਵਧੀਆ ਸੀ। ਚਲੋ ਹੁਣ ਵੀ ਸਮੇਂ ਵਧੀਆ, ਪਰ ਟੈਕਨੋਲੋਜੀ ਜ਼ਿਆਦਾ ਹਨਾ ਤੇਜ਼ ਆ ਗਈ। ਬੱਚਿਆਂ ਨੇ ਤਾਂ ਆਟੋਮੈਟਿਕਲੀ ਤੇਜ਼ ਹੋਣਾ ਹੀ ਹੋਣਾ ਹਨਾ। ਤੇ ਪਰ ਅਸੀਂ ਬੱਚਿਆਂ ਨੂੰ ਬਹੁਤ ਜਿਵੇਂ ਪੁਰਾਣੀਆਂ ਚੀਜ਼ਾਂ ਬਾਰੇ ਦੱਸਦੇ ਹੀ ਰਹਿੰਦੇ ਆ ਵੀ ਆਹ ਚੀਜ਼ ਆਏਂ ਆ, ਆਹ ਚੀਜ਼ ਆਏਂ ਆ, ਬੱਚੇ ਹਨਾ ਹਰ ਚੀਜ਼ ਨਾਲ ਜੁੜੇ ਰਹਿਣ ਤੇ ਇਹਨਾਂ ਨੂੰ ਪਤਾ ਲੱਗੇ। ਅਸੀਂ ਕਈ ਵਾਰ ਸੋਚਦੇ ਹੁੰਦੇ ਆ ਵੀ ਜਿਵੇਂ ਹੁਣ ਆਪਾਂ ਆਪਣੇ ਬੱਚੇ ਹਲੇ ਫਿਰ ਵੀ ਠੀਕ ਆ, ਜਿਹੜੀ ਗਾਂਹ ਵਾਲੀ ਜਨਰੇਸ਼ਨ ਆਉਣੀ ਆ ਹਨਾ, ਉਹਨਾਂ ਨੂੰ ਪੰਜਾਬੀ ਸੱਭਿਆਚਾਰ ਬਾਰੇ ਨਹੀਂ ਕੁਝ ਪਤਾ ਹੋਣਾ। ਤੁਸੀਂ ਸਾਰੇ ਪੁੱਛਦੇ ਹੁੰਦੇ ਹੋ ਵੀ ਤੁਹਾਡੇ ਹਸਬੈਂਡ ਆ ਜਿਹੜੇ ਵੀਡੀਓ ਦੇ ਵਿੱਚ ਕਿਉਂ ਨਹੀਂ ਆਉਂਦੇ। ਮੈਂ ਤੁਹਾਨੂੰ ਦੱਸਦੀ ਆ ਵੀ ਅਸੀਂ ਅਲੱਗ ਕਿਉਂ ਰਹਿੰਦੇ ਆ। ਮੇਰੇ ਹਸਬੈਂਡ ਗਏ ਹੋਏ ਨੇ ਆਸਟ੍ਰੇਲੀਆ। ਅਮਨਾ ਕੌਂਕੇ, ਕਈ ਜਿਹੜੇ ਵੀਰ ਹਨਾ ਕਬੱਡੀ ਵੱਲ ਜ਼ਿਆਦਾ ਵਾ ਜਿਨ੍ਹਾਂ ਦਾ, ਉਹਨਾਂ ਨੂੰ ਤਾਂ ਪਤਾ ਕਿ ਅਮਨਾ ਕੌਂਕੇ ਕੌਣ ਆ। ਤੇ ਉਹ ਆਸਟ੍ਰੇਲੀਆ ਗਏ ਹੋਏ ਨੇ ਮੈਚ ਖੇਡਣ, ਬਸ ਉਹਨਾਂ ਨੇ ਆ ਜਾਣਾ ਵਾ। ਉਹ ਵੀ ਨਾਲ ਪੂਰੇ ਸਪੋਰਟਿਵ ਆ, ਇਹ ਨਹੀਂ ਹੈਗਾ ਵੀ ਉਹ ਸਾਨੂੰ ਸਪੋਰਟ ਨਹੀਂ ਕਰਦੇ। ਉਹਨਾਂ ਦੇ ਕਹਿਣ ਤੇ ਹੀ ਅਸੀਂ ਜਿਹੜੀ ਵੀਡੀਓ ਬਣਾਉਣ ਲੱਗੇ ਆ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਕੋਈ ਗੱਲ ਨਹੀਂ ਵੀ ਬਣਾਇਆ ਕਰੋ ਹਨਾ। ਤੇ ਉਹ ਸਾਨੂੰ ਪੂਰੀ ਫੁੱਲ ਉੱਥੇ ਬੈਠ ਕੇ ਹੀ ਸਾਨੂੰ ਸਪੋਰਟ ਕਰੀ ਜਾਂਦੇ ਆ, ਸਾਡੀ ਵੀਡੀਓ ਸ਼ੇਅਰ ਕਰ ਦਿੰਦੇ ਆ। ਅਸੀਂ ਜੋ ਵੀ ਆ, ਅਸੀਂ ਉਹਨਾਂ ਕਰਕੇ ਹੀ ਆ। ਸਾਰਾ ਮੇਰਾ ਕੌਨਫੀਡੈਂਸ ਲੈ ਕੇ ਆਉਣ ਵਿੱਚ ਸਾਰਾ ਕੁਝ ਉਹਨਾਂ ਨੇ ਇੱਥੋਂ ਤੱਕ ਕੀਤਾ ਹੋਇਆ। ਵੈਸੇ ਮੈਂ ਤੁਹਾਨੂੰ ਦੱਸਦੀ ਆ ਵੀ ਮੈਂ ਐਮਏ ਬੀਐਡ ਆ। ਮੈਂ ਮੈਰਿਜ ਤੋਂ ਬਾਅਦ ਬਿਲਕੁਲ ਇਦਾਂ ਮੇਰਾ ਬੇਸ ਹੀ ਨਹੀਂ ਸੀ, ਘਰੇ ਬੈਠ ਗਈ ਸੀ ਵੀ ਨਹੀਂ ਕੁਝ ਨਹੀਂ ਕਰਨਾ। ਤੇ ਉਹਨਾਂ ਨੇ ਮੈਨੂੰ ਇੰਨਾ ਜ਼ਿਆਦਾ ਮੋਟੀਵੇਟ ਕੀਤਾ ਹਨਾ ਵੀ ਤੂੰ ਜੌਬ ਕਰ, ਘਰੇ ਕਿਉਂ ਰਹਿਣਾ ਵਾ ਜਦੋਂ ਇੰਨਾ ਪੜ੍ਹੀ ਹੋਈ ਆ। ਤੇ ਉਹਨਾਂ ਨੇ ਮੈਨੂੰ ਪੂਰਾ ਮੋਟੀਵੇਟ ਕਰਕੇ ਤੇ ਮੈਂ ਡੀਪੀ ਟੀਚਰ ਲੱਗੀ ਹੋਈ ਆ ਤੇ ਮੈਨੂੰ ਬੈਸਟ ਟੀਚਰ ਦਾ ਅਵਾਰਡ ਵੀ ਮਿਲ ਚੁੱਕਿਆ ਵਾ। ਤੇ ਸਾਰਾ ਕ੍ਰੈਡਿਟ ਆ ਵੀ ਮੈਂ ਆਪਦੇ ਹਸਬੈਂਡ ਨੂੰ ਦਿੰਨੀ ਆ। ਤੇ ਨਹੀਂ ਤਾਂ ਆਮ ਦੇਖਿਆ ਵਾ ਘਰਾਂ ਦੇ ਵਿੱਚ ਇੰਨਾ ਪੜ੍ਹ ਲਿਖ ਜਾਂਦੀਆਂ ਕੁੜੀਆਂ ਤੇ ਉਹਨਾਂ ਨੂੰ ਬਾਅਦ ਚ ਜੌਬ ਕਰਨ ਦਾ ਜਿਹੜਾ ਮੌਕਾ ਨਹੀਂ ਦਿੱਤਾ ਜਾਂਦਾ ਹਨਾ, ਉਹਨਾਂ ਨੂੰ ਘਰ ਦੇ ਕੰਮਾਂ ਤੱਕ ਸੀਮਤ ਸਮਝਿਆ ਜਾਂਦਾ ਵਾ। ਪਰ ਵਾਹਿਗੁਰੂ ਜੀ ਦਾ ਮੈਂ ਬਹੁਤ ਸ਼ੁਕਰ ਕਰਦੀ ਆ ਵੀ ਮੈਨੂੰ ਇੰਨਾ ਚੰਗਾ ਜੀਵਨ ਸਾਥੀ ਮਿਲਿਆ ਤੇ ਜਿਹਨੇ ਮੇਰੇ ਸ਼ੌਂਕ ਵੀ ਪੁਗਾਏ ਆ ਤੇ ਮੈਨੂੰ ਹਰ ਗੱਲ ਲਈ ਗਾਈਡ ਵੀ ਕੀਤਾ ਵੀ ਇੱਥੇ ਸਹੀ ਆ, ਇੱਥੇ ਨਹੀਂ, ਹਨਾ। ਇਦਾਂ ਦੇ ਜੀਵਨ ਸਾਥੀ ਮਿਲਣੇ ਬਹੁਤ ਮੁਸ਼ਕਲ ਆ। ਆਪਾਂ ਜਦੋਂ ਕੁੜੀ ਲਈ ਰਿਸ਼ਤਾ ਲੱਭਦੇ ਆ ਹਨਾ, ਆਪਾਂ ਨੂੰ ਇਹ ਚੀਜ਼ਾਂ ਨਹੀਂ ਦੇਖਣੀਆਂ ਚਾਹੀਦੀਆਂ ਵੀ ਉਹਦੇ ਕੋਲ ਕੀ ਆ, ਕੋਠੀਆਂ, ਗੱਡੀਆਂ, ਕੁਛ ਵੀ। ਜਿਹਦੇ ਨਾਲ ਜ਼ਿੰਦਗੀ ਕੱਢਣੀ ਆ ਨਾ, ਉਹ ਇਨਸਾਨ ਪੂਰਾ ਵਧੀਆ ਹੋਣਾ ਚਾਹੀਦਾ। ਤੇ ਅਸੀਂ ਬਹੁਤ ਖੁਸ਼ ਹਾਂ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ। ਤੇ ਆਪਾਂ ਤਾਂ ਇਹ ਕਹਿੰਦੇ ਵੀ ਹਰ ਇੱਕ ਧੀ ਨੂੰ ਹਨਾ, ਹਰ ਇੱਕ ਦੀ ਭੈਣ ਨੂੰ ਇੱਕ ਚੰਗਾ ਜੀਵਨ ਸਾਥੀ ਮਿਲੇ ਜਿਹਦੇ ਨਾਲ ਖੁਸ਼ ਰਵੇ। ਜਿਹੜੀਆਂ ਮਾਵਾਂ ਵਾ ਨਾ, ਉਹ ਵੀ ਖੁਸ਼ ਰਹਿੰਦੀਆਂ ਜਦੋਂ ਉਹਨਾਂ ਦੀਆਂ ਧੀਆਂ ਵੱਲੋਂ ਠੰਡੀ ਹਵਾ ਆਉਂਦੀ ਆ ਹਨਾ। ਉਹ ਮਾਵਾਂ ਦਾ ਵੀ ਕੋਈ ਜਿਉਣ ਨਹੀਂ ਹੁੰਦਾ ਜਿਨ੍ਹਾਂ ਦੀਆਂ ਧੀਆਂ ਹਮੇਸ਼ਾ ਆਪਦੇ ਸਹੁਰੇ ਦੁਖੀ ਰਹਿੰਦੀਆਂ। ਤੇ ਆਪਾਂ ਤਾਂ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਆਂ ਵੀ ਸਾਰੇ ਹਨਾ ਧੀਆਂ ਭੈਣਾਂ ਸਾਰਿਆਂ ਦੀਆਂ ਸੁਖੀ ਵਸਣ ਤੇ ਪਰਮਾਤਮਾ ਉਹਨਾਂ ਨੂੰ ਰੰਗ ਭਾਗ ਲਾਵੇ ਆਪੋ ਆਪਣੇ ਘਰਾਂ ਦੇ ਵਿੱਚ, ਤੇ ਰੱਬ ਹਰ ਇੱਕ ਨੂੰ ਧੀ ਜ਼ਰੂਰ ਦੇਵੇ। ਧੀ ਹੋਣੀ ਬਹੁਤ ਜ਼ਰੂਰੀ ਆ। ਜਦੋਂ ਧੀ ਹੋ ਜਾਂਦੀ ਆ ਨਾ, ਮੈਂ ਸਮਝਦੀ ਨੇ ਵੀ ਮੇਰੀ ਸਹੇਲੀ ਆ, ਮੇਰੀ ਬੇਟੀ ਮੇਰੀ ਸਹੇਲੀ ਆ ਹਨਾ। ਅਸੀਂ ਦੋਨੇ ਗੱਲਾਂ ਕਰਦੀਆਂ ਕਿੰਨੀਆਂ ਤੇ ਕਿੰਨਾ ਜੀ ਲੱਗਦਾ ਹਨਾ।
ਪਰਮਾਤਮਾ ਹਰ ਇੱਕ ਨੂੰ ਇੱਕ ਧੀ ਦੀ ਦਾਤ ਜ਼ਰੂਰ ਦੇਵੇ, ਪੁੱਤ ਵੀ ਦੇਵੇ, ਧੀ ਵੀ ਦੇਵੇ, ਹਨਾ। ਦੋਨੇ ਚੀਜ਼ਾਂ ਜਿਹੜੀਆਂ ਜ਼ਰੂਰੀ ਆ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਇਹ ਮੇਰਾ ਅੱਜ ਫਸਟ ਵਲੌਗ ਆ। ਮੈਂ ਕਿਹਾ ਵੀ ਚਲੋ ਬਣਾਉਨੇ ਆ। ਅਸੀਂ ਬਣਾਉਣੀ ਤਾਂ ਦਰੀਆਂ ਤੇ ਚਾਦਰਾਂ ਦੀ ਸੀ ਵੀਡੀਓ, ਗਰਮੀ ਬਹੁਤ ਸੀ, ਫਿਰ ਮੰਮੀ ਕਹਿੰਦੇ ਥੋੜਾ ਟਾਈਮ ਹਲੇ ਵੇਟ ਕਰ ਲੈਂਦੇ ਆ, ਹਨਾ। ਫਿਰ ਅਸੀਂ ਸੋਚਿਆ ਵੀ ਅੱਜ ਆਪਾਂ ਫਸਟ ਵਲੌਗ ਬਣਾ ਲੈਂਦੇ ਆ। ਤੇ ਸਾਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਤੁਹਾਨੂੰ ਸਾਡਾ ਫਸਟ ਵਲੌਗ ਕਿਵੇਂ ਲੱਗਿਆ। ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, Kuljeet kaur kaunke Kalan channel ਦਾ ਨਾਮ ਆ ਸਾਡਾ, ਜਾਂ @kaunke829। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਪਿੰਡਾਂ ਵਾਲੇ ਆ ਅਸੀਂ, ਤੇ ਪਿੰਡਾਂ ਵਾਲੇ ਤਾਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੁੰਦੇ ਨੇ ਇੱਕ ਦੂਜੇ ਨੂੰ। ਕਈ ਲੋਕ ਕਹਿੰਦੇ ਵੀ ਆ ਵੀ ਇਹ ਵੀਡੀਓ ਬਣਾਉਂਦੀਆਂ, ਪਰ ਆਪਾਂ ਕਿਸੇ ਨੂੰ ਕੁਝ ਕਹਿੰਦੇ ਨਹੀਂ। ਚਲੋ ਹਰ ਇੱਕ ਦੀ ਇੱਛਾ ਹੈ ਨਾ, ਹਰ ਇੱਕ ਦਾ ਸੁਭਾਅ, ਆਪਾਂ ਕਿਸੇ ਨੂੰ ਜਵਾਬ ਨਹੀਂ ਦੇ ਸਕਦੇ। ਤੇ ਕੋਈ ਗੱਲ ਨਹੀਂ, ਪ੍ਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ। ਤੇ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਸਾਡੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ। ਤੇ ਆਪਾਂ ਆਉਣ ਵਾਲੇ ਵਲੌਗ ਦੇ ਵਿੱਚ ਦੱਸਾਂਗੇ ਮੇਰੇ ਹਸਬੈਂਡ ਕੌਣ ਨੇ ਤੇ ਕਿਹੜੀ ਗੇਮ ਖੇਡਦੇ ਨੇ ਤੇ ਕੀ ਕੁਛ ਉਹਨਾਂ ਦੀਆਂ ਪ੍ਰਾਪਤੀਆਂ ਨੇ। ਤੇ ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆਂ ਤੇ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ।